ਇਹ ਮਸ਼ੀਨ ਸਿਰਫ ਵੀਹ ਹਜ਼ਾਰ ਰੁਪਏ ਦੀ ਵਿੱਚ ਆ ਜੀ, ਕੰਪਲੀਟ ਮਸ਼ੀਨ।
ਸਰ ਵੀ ਠੀਕ ਹੈ ਜੀ।
ਜਿਹੜੀ ਮਸ਼ੀਨ ਟਰਾਲੀ ਤੋਂ ਲੈ ਕੇ, ਕੈਨ ਤੋਂ ਲੈ ਕੇ, ਰਬੜ ਪਾਈਪਾਂ ਤੋਂ ਲੈ ਕੇ ਸਾਰੀ ਕੰਪਲੀਟ ਮਸ਼ੀਨ ਇਹ ਵੀਹ ਹਜ਼ਾਰ ਰੁਪਏ ਦੀ ਹੈਗੀ ਆ ਜੀ ਸਿਰਫ।
ਹੂੰ ਵੀਹ ਹਜ਼ਾਰ ਰੁਪਏ ਦੀ ਇਹ ਮਸ਼ੀਨ ਹੈ। ਇਹਦੇ ਵਿੱਚ ਆਪਾਂ ਨੂੰ ਬਕਟ ਨਾਲ ਹੀ ਮਿਲੂਗਾ, ਪੈਪਾਂ, ਸਾਰਾ ਸੈਟਅਪ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, can, rubber ਪਾਈਪਾਂ ਸਾਰਾ ਕੁਝ ਕੰਪਲੀਟ, ਸਾਰਾ ਚਾਰ ਟਰਾਲੀ ਦੇ ਉੱਤੇ, ਟਾਇਰਾਂ ਦੀ ਟਰਾਲੀ ਦੇ ਉੱਤੇ ਸਾਰੀ ਕੰਪਲੀਟ ਫਿੱਟ ਮਸ਼ੀਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਤੇ ਅੱਜ ਆਪਾਂ ਡੇਅਰੀ ਫਾਰਮ ਦੇ ਉੱਤੇ ਪਹੁੰਚੇ ਸੀ ਲਾਈਵ ਡੈਮੋ ਲੈਣ।
Can ਬਾਹਰ ਕੱਢ ਦੇ, ਠੀਕ ਹੈ, can ਬਾਹਰ ਕੱਢ ਦੇ।
ਡੈਮੋ ਆਪਾਂ ਕਿਸ ਚੀਜ਼ ਦੀ ਲੈਣੀ ਹੈ? ਆਪਾਂ ਅੱਜ ਤੁਹਾਨੂੰ ਇੱਕ ਬਹੁਤ ਹੀ ਸ਼ਾਨਦਾਰ MILKING MACHINE ਦਿਖਾਉਣੀ ਹੈ, ਜਿਹੜੀ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਨੂੰ ਮਿਲ ਜਾਣੀ ਆ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਆਪਾਂ ਰੇਟ ਵੀ ਦੱਸਾਂਗੇ ਤੇ ਮਸ਼ੀਨ ਦੀ ਡਿਟੇਲ ਵੀ ਤੁਹਾਨੂੰ ਸਾਰੀ ਦੱਸਾਂਗੇ ਵੀ ਕਿੰਨੇ ਕੁ ਦੀ ਮਸ਼ੀਨ ਆਉਂਦੀ ਆ, ਕਿਵੇਂ ਕੰਮ ਕਰਦੀ ਆ, ਕਿਵੇਂ ਲੱਗਦੀ ਆ। ਤੇ ਇੱਧਰ ਆਪਾਂ ਦੇਖ ਸਕਦੇ ਹਾਂ, ਜਿਹੜੇ ਇੱਧਰ ਪਸ਼ੂ ਦੇਖੀ ਜਾਂਦੇ, ਇਹਨਾਂ ਦੀ ਆਪਾਂ ਇਹ ਮਸ਼ੀਨ ਲਾਉਣੀ ਆ। ਮਸ਼ੀਨ ਆਪਣੀ ਸਟਾਰਟ ਹੋ ਚੁੱਕੀ। ਮਸ਼ੀਨ ਦੀ ਆਪਾਂ ਗੱਲ ਕਰਦੇ ਸੀਗੇ, ਇਹ ਹੁਣ ਬਾਈ ਜੀ ਹੋਰੀ ਲਾਉਣਗੇ ਤੇ ਆਪਾਂ ਵੀਰੇ ਤੋਂ ਜਾਣਾਂਗੇ ਵੀ ਮਸ਼ੀਨ ਲਾਉਣ ਦੇ ਫਾਇਦੇ ਕੀ ਹੁੰਦੇ ਆ, ਕਾਹਤੋਂ ਇਹ ਲਾਉਣੀ ਚਾਹੀਦੀ ਆ, ਕਿੰਨੀ ਕੈਪੈਸਿਟੀ ਹੈ ਇਹਦੀ, ਕਿੰਨੇ ਟਾਈਮ ਦੇ ਵਿੱਚ ਇਹ ਧਾਰਾਂ ਦੀ ਚਵਾਈ ਕਰ ਦਿੰਦੀ ਆ। ਬਾਈ ਜੀ ਸਤਿ ਸ੍ਰੀ ਅਕਾਲ, ਇੱਧਰ ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜੀ ਆਪਾਂ ਮਸ਼ੀਨ ਵੇਖੀ ਜਾਂਦੇ ਹਾਂ ਜੀ, ਆਪਾਂ ਇਹਦੇ ਪ੍ਰਾਈਸ ਦੀ ਹੀ ਗੱਲ ਕਰਦੇ ਹਾਂ ਪਹਿਲਾਂ, ਇਹ ਕਿੰਨੇ ਕੁ ਦੀ ਆ ਜਾਂਦੀ ਹੈ? ਕਿਉਂਕਿ ਬਹੁਤ ਸਾਰੇ ਫਾਰਮਰਾਂ ਨੂੰ ਵਹਿਮ ਹੁੰਦਾ ਵੀ ਮਸ਼ੀਨਾਂ ਬਹੁਤ ਮਹਿੰਗੀਆਂ ਹਨਾ, ਇਸੇ ਕਰਕੇ ਡਰਦੇ ਉਹ ਲਿਆਉਂਦੇ ਨਹੀਂ, ਉਹਨਾਂ ਨੂੰ ਪਤਾ ਨਹੀਂਗਾ।
ਜੀ।
ਤੇ ਆਪਾਂ ਜਿਹੜੀ ਇਹ ਮਸ਼ੀਨ ਵੇਖੀ ਜਾਂਦੇ ਹਾਂ, ਪ੍ਰਾਈਸ ਕੀ ਹੈ ਜੀ ਇਸ ਦਾ?
ਦੇਖੋ, ਇਹ ਮਸ਼ੀਨ ਸਿਰਫ ਵੀਹ ਹਜ਼ਾਰ ਰੁਪਏ ਦੀ ਵਿੱਚ ਆ ਜੀ, ਕੰਪਲੀਟ ਮਸ਼ੀਨ।
ਸਰ ਵੀ ਠੀਕ ਹੈ ਜੀ।
ਜਿਹੜੀ ਮਸ਼ੀਨ ਟਰਾਲੀ ਤੋਂ ਲੈ ਕੇ, ਕੈਨ ਤੋਂ ਲੈ ਕੇ, ਰਬੜ ਪਾਈਪਾਂ ਤੋਂ ਲੈ ਕੇ ਸਾਰੀ ਕੰਪਲੀਟ ਮਸ਼ੀਨ ਇਹ ਵੀਹ ਹਜ਼ਾਰ ਰੁਪਏ ਦੀ ਹੈਗੀ ਆ ਜੀ ਸਿਰਫ।
ਹੂੰ ਵੀਹ ਹਜ਼ਾਰ ਰੁਪਏ ਦੀ ਇਹ ਮਸ਼ੀਨ ਹੈ। ਇਹਦੇ ਵਿੱਚ ਆਪਾਂ ਨੂੰ ਬਕਟ ਨਾਲ ਹੀ ਮਿਲੂਗਾ, ਪੈਪਾਂ, ਸਾਰਾ ਸੈਟਅਪ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, can, rubber ਪਾਈਪਾਂ ਸਾਰਾ ਕੁਝ ਕੰਪਲੀਟ, ਸਾਰਾ ਚਾਰ ਟਰਾਲੀ ਦੇ ਉੱਤੇ, ਟਾਇਰਾਂ ਦੀ ਟਰਾਲੀ ਦੇ ਉੱਤੇ ਸਾਰੀ ਕੰਪਲੀਟ ਫਿੱਟ ਮਸ਼ੀਨ ਮਿਲੂਗੀ ਜੀ ਇਹ।
ਠੀਕ ਹੈ ਜੀ। ਤੇ ਇਹਦਾ ਕੈਪੈਸਿਟੀ ਕਿੰਨੀ ਹੈ ਜੀ ਮਸ਼ੀਨ ਦੀ, ਵੀ ਕਿੰਨੇ ਪਸ਼ੂਆਂ ਦੀ ਇਹ ਧਾਰ ਚਵਾਈ ਕਰ ਦਿੰਦੀ ਆ?
ਹਾਂਜੀ, ਇਹਦੀ ਇਹ ਵੀ ਮਸ਼ੀਨ ਅਸੀਂ ਦਸ ਤੋਂ ਪੰਦਰਾਂ ਗਾਵਾਂ ਵਾਸਤੇ ਦਿੰਦੇ ਆ ਜੀ ਇਹ।
ਹੂੰ
ਠੀਕ ਹੈ ਜੀ, ਵਧੀਆ ਮਸ਼ੀਨ ਆ ਇਹ। ਇਹ ਬਸ ਇਹਦੇ ਵਿੱਚ ਇਹ ਹੈਗਾ ਵੀ ਜਿਸ ਤਰ੍ਹਾਂ ਕਿ ਸਾਡੇ ਹੋਰ ਮਾਡਲ ਹੈਗੇ ਨੇ, ਉਹਨਾਂ ਦੇ ਵਿੱਚੋਂ ਥੋੜ੍ਹੀ ਜਿਹੀ ਕਾਸਟ ਕਟਿੰਗ ਕਰਕੇ ਥੋੜ੍ਹਾ ਜਿਹਾ ਇਹਦਾ ਰੇਟ ਘਟਾ ਦਿੱਤਾ ਗਿਆ ਆ।
ਅੱਛਾ। ਹੂੰ
ਘਟਾਉਣ ਦਾ ਕਾਰਨ ਕੀ ਹੈਗਾ ਆ, ਕਸਟਮਰ ਕੁਝ ਸਸਤੀ ਮੰਗਦਾ ਹੈਗਾ, ਤਾਂ ਫਿਰ ਸਸਤੀ ਮਸ਼ੀਨ ਅਸੀਂ ਇਹ ਵਾਲੀ ਬਣਾ ਕੇ ਦੇਤੀ।
ਹਾਂਜੀ,
ਇਹਦੇ ਵਿੱਚ ਥੋੜ੍ਹੇ can the quality ਦਾ ਕਰ ਦਿੱਤਾ, ਥੋੜ੍ਹੇ ਰਬੜ ਦੀ ਕੁਆਲਿਟੀ ਦਾ ਕਰ ਦਿੱਤਾ, ਵੀ ਜੇ ਉਹਦੇ ਵਿੱਚ ਰਬੜ ਕੋਈ ਸਾਲ ਬਾਅਦ ਜਾਂ ਦੋ ਸਾਲ ਬਾਅਦ ਚੇਂਜ ਕਰਨੀ ਪੈਂਦੀ ਆ, ਤਾਂ ਇਹਦੇ ਵਿੱਚ ਰਬੜ ਛੇ ਮਹੀਨੇ ਬਾਅਦ ਚੇਂਜ ਕਰ ਦਿਓ ਤੇ ਮਸ਼ੀਨ ਦੀ ਵਧੀਆ ਲਾਈਫ ਮਿਲ ਜਾਂਦੀ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ
ਤੇ ਆਪਾਂ ਨੂੰ ਇਹਦੇ ਨਾਲ ਢੋਲ ਪੱਚੀ ਲੀਟਰ ਦਾ ਮਿਲੂਗਾ ਜੀ।
ਹਾਂਜੀ, ਇਹਦੇ ਨਾਲ ਦੁੱਧ ਵਾਲਾ ਕੈਨ ਜਿਹੜਾ ਹੈਗਾ ਇਹ ਪੱਚੀ ਲੀਟਰ ਦਾ ਮਿਲੇਗਾ ਜੀ। ਇਹ
ਤੇ ਇਹਦੀ ਮੋਟਰ ਦੀ ਕੈਪੈਸਿਟੀ ਕਿੰਨੀ ਹੈ ਜੀ?
ਮੋਟਰ ਪੌਣੇ ਐਚ ਪੀ ਦੀ ਜੀ।
ਅੱਛਾ, ਪੌਣੇ ਐਚ ਪੀ ਦੀ ਮੋਟਰ ਮਿਲ ਜਾਣੀ ਹੈ ਤੇ ਪੱਚੀ ਲੀਟਰ ਦਾ ਢੋਲ ਮਿਲ ਜਾਣਾ। ਤੇ ਮਸ਼ੀਨ ਹੈਗੀ ਸਿਰਫ ਵੀਹ ਹਜ਼ਾਰ ਦੀ, ਤੇ ਇਹਨੂੰ ਆਪਾਂ ਘਰੇ ਬੈਠੇ ਹੀ ਮੰਗਵਾ ਸਕਦੇ ਹਾਂ ਹਨਾ।
ਬਿਲਕੁਲ ਘਰੇ ਬੈਠੇ ਮੰਗਵਾ ਸਕਦੇ ਹੋ।
ਠੀਕ ਹੈ ਜੀ।
ਹਰ ਪੂਰੇ ਪੈਨ ਇੰਡੀਆ ਦੇ ਵਿੱਚ ਅਸੀਂ ਜਿੱਥੇ ਮਰਜ਼ੀ, ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਜਿੱਥੇ ਮਰਜ਼ੀ ਮੰਗਵਾ ਲਵੇ ਬੰਦਾ ਕੋਈ, ਤੇ ਅਸੀਂ ਹਰ ਜਗ੍ਹਾ ਮਸ਼ੀਨ ਇਹ ਭੇਜ ਦਿੰਦੇ ਹਾਂ ਜੀ।
ਹੂੰ ਵੀ ਆਲ ਇੰਡੀਆ 'ਚ ਡਿਲੀਵਰੀ ਆਪਾਂ ਕਰ ਦਿੰਦੇ ਹਾਂ।
ਆਲ ਇੰਡੀਆ, ਆਲ ਇੰਡੀਆ ਡਿਲੀਵਰੀ ਹੈ ਜੀ। ਡਿਲੀਵਰੀ ਦੇ ਚਾਰਜ ਐਕਸਟਰਾ ਨੇ, ਡਿਲੀਵਰੀ ਫ੍ਰੀ ਨਹੀਂ ਹੈਗੀ।
ਅੱਛਾ, ਡਿਲੀਵਰੀ ਦੇ ਚਾਰਜ ਐਕਸਟਰਾ ਰਹਿਣਗੇ ਉਹ।
ਹਾਂਜੀ, ਬਾਕੀ ਹੁਣ ਅੱਜ ਦੇਖੋ ਸਾਡਾ ਜੁਲਾਈ ਮਹੀਨਾ ਦੋ ਹਜ਼ਾਰ ਪੱਚੀ ਦਾ ਟਾਈਮ ਹੈਗਾ ਆ, ਤੇ ਇਸ ਟਾਈਮ ਇਸ ਮਸ਼ੀਨ ਦਾ ਰੇਟ ਵੀਹ ਹਜ਼ਾਰ ਰੁਪਏ ਹੈਗਾ ਆ।
ਹਾਂਜੀ। ਅੱਛਾ, ਅੱਜ ਦੇ ਟਾਈਮ ਵੀ ਅੱਜ ਜੁਲਾਈ ਮਹੀਨਾ ਦੋ ਹਜ਼ਾਰ ਪੱਚੀ 'ਚ ਇਸ ਮਸ਼ੀਨ ਦਾ ਰੇਟ ਵੀਹ ਹਜ਼ਾਰ ਰੁਪਏ ਹੈ।
ਜੀ ਜੀ ਹਾਂਜੀ।
ਠੀਕ ਹੈ ਜੀ।
ਬਾਕੀ ਜਦੋਂ ਵੀ ਕਸਟਮਰ ਮਸ਼ੀਨ ਮੰਗਵਾਉਣੀ ਚਾਹੁੰਦਾ ਆ, ਉਹ ਇੱਕ ਵਾਰੀ ਮੌਕੇ ਦਾ ਰੇਟ ਜ਼ਰੂਰ ਪੁੱਛ ਲਵੇ ਤੇ ਉਸ ਟਾਈਮ ਕੀ ਰੇਟ ਹੈਗਾ, ਜੋ ਮੌਕੇ ਦਾ ਰੇਟ ਹੋਊਗਾ ਉਹ ਅਸੀਂ ਉਸ ਰੇਟ ਦੇ ਵਿੱਚ ਮਸ਼ੀਨ ਦੇ ਵਿੱਚ ਅਸੀਂ ਪ੍ਰੋਵਾਈਡ ਕਰਵਾਵਾਂਗੇ ਜੀ।
ਹੂੰ ਹੂੰ ਤੇ ਬਾਈ ਜੀ, ਇਹ ਮਸ਼ੀਨ ਹੈ ਜਿਹੜੀ ਤੁਸੀਂ ਦੱਸਿਆ ਦਸ ਤੋਂ ਪੰਦਰਾਂ ਪਸ਼ੂਆਂ ਦੀ ਚੁਆਈ ਕਰ ਦਿੰਦੀ ਹੈ, ਤੇ ਇੱਕ ਪਸ਼ੂ ਦੀ ਕਿੰਨੇ ਕੁ ਟਾਈਮ 'ਚ ਚੁਆਈ ਕਰ ਦਿੰਦੀ ਹੈ ਜੀ?
ਦਸ ਤੋਂ ਪੰਦਰਾਂ ਗਾਵਾਂ ਵਾਸਤੇ ਜੀ। ਅੰਦਾਜ਼ਾ ਹੱਥ ਨਾਲੋਂ ਛੇਤੀ ਮਿਲਕਿੰਗ ਕਰ ਦਿੰਦੀ ਹੈ ਜੀ, ਮਤਲਬ ਬਹੁਤ ਘੱਟ ਟਾਈਮ ਦੇ ਵਿੱਚ ਮਿਲਕਿੰਗ ਕਰ ਦਿੰਦੀ ਹੈ।
ਹੂੰ ਤੇ ਇਹਦਾ ਉਵੇਂ ਆਪਾਂ ਨਾਰਮਲੀ ਫਾਇਦਾ ਦੇਖੀਏ ਹਨਾ, ਹੱਥੀਂ ਚਵਾਈ ਕਰਨ ਨਾਲੋਂ ਫਾਇਦਾ ਕੀ ਹੁੰਦਾ ਜੀ ਇਹਦਾ?
ਦੇਖੋ ਜੀ, ਆਹ ਦੇਖੋ, ਪਾਈਪਾਂ ਦੇ ਵਿੱਚੋਂ ਸਾਰਾ ਦੁੱਧ ਕੈਨ ਦੇ ਵਿੱਚ ਜਾ ਰਿਹਾ, ਕੋਈ ਪਿਸ਼ਾਬ ਨਹੀਂ ਜਾ ਰਿਹਾ, ਕੋਈ ਗੋਹੇ ਦਾ ਕੋਈ ਗੋਬਰ ਨਹੀਂ ਜਾ ਰਿਹਾ ਵਿੱਚ ਇਹਦੇ, ਸਿੱਧਾ ਥਣਾਂ ਤੋਂ ਸੰਪਰਕ ਹੈਗਾ, ਸਾਰਾ ਕੈਨ ਦੇ ਵਿੱਚ ਦੁੱਧ ਜਾ ਰਿਹਾ ਜੀ।
ਹੂੰ ਹੂੰ ਹਾਂਜੀ।
ਕੋਈ ਇਹਦੇ ਵਿੱਚੋਂ ਕੋਈ ਮੱਖੀ ਮੱਛਰ ਨਹੀਂ ਜਾਣਾ ਜੀ, ਇਹਦੇ ਵਿੱਚ ਕੋਈ ਤੂੜੀ ਦਾ ਡੱਕਾ ਨਹੀਂ ਜਾਣਾ ਜੀ, ਕੋਈ ਮਿੱਟੀ ਨਹੀਂ ਜਾਣੀ, ਕੋਈ ਪਾਣੀ ਨਹੀਂ ਜਾਣਾ ਜੀ।
ਤੇ ਉੱਪਰੋਂ ਆਪਣੇ ਟਾਈਮ ਦੀ ਵੀ ਬਚਤ ਹੋ ਜਾਂਦੀ ਹੈ ਹਨਾ ਜੀ।
ਬਿਲਕੁਲ ਜੀ, ਟਾਈਮ ਦੀ ਬਚਤ ਆ ਜੀ। ਬੰਦੇ ਨੇ ਦੋ ਹੱਥ ਨੇ, ਉਹਨੇ ਦੋ ਹੱਥਾਂ ਨਾਲ ਦੁੱਧ ਚੋਣਾ ਆ, ਦੋ ਦੋ ਕਰਕੇ ਚਾਰ ਥਣਾਂ ਚੋਂ ਦੁੱਧ ਕੱਢਣਾ, ਇਹਨੇ ਇੱਕੋ ਵਾਰ 'ਚ ਚਾਰ ਥਣ ਲੱਗ ਜਾਣੇ ਆ, ਚਾਰੋਂ ਥਣਾਂ ਚੋਂ ਇਕੱਠਿਆਂ ਚੋਂ ਦੁੱਧ ਕੱਢ ਲੈਣਾ ਇਹਨੇ। ਇਹਦੇ ਨਾਲ ਸਮਾਂ ਵੀ ਅੱਧਾ ਲੱਗਦਾ ਹੈ ਜੀ, ਜਿੰਨਾ ਹੱਥ ਤੇ ਸਮਾਂ ਲੱਗਦਾ ਉਹਦੇ ਨਾਲੋਂ ਅੱਧਾ ਸਮਾਂ ਲੱਗਦਾ ਹੈ ਜੀ।
ਠੀਕ ਹੈ ਜੀ ਵੀ। ਤੇ ਹੋਰ ਵੀ ਜਿਵੇਂ ਬਿਮਾਰੀਆਂ ਤੋਂ ਵੀ ਬਚਤ ਰਹਿੰਦੀ ਹੈ, ਜਿਵੇਂ ਮਸਟੈਟਸ ਵਰਗੀਆਂ ਹੁਣ ਥਣਾਂ ਦੇ ਉੱਤੇ ਪ੍ਰੈਸ਼ਰ ਇੱਕੋ ਜਿਹਾ ਪੈਂਦਾ ਕਿਉਂਕਿ ਚਾਰੇ ਇਹ ਲੱਗ ਜਾਂਦੇ, ਪਲਸੇਟਰ ਕਹਿੰਦੇ ਇਹਨਾਂ ਨੂੰ।
ਬਿਲਕੁਲ, ਚਾਰੋਂ ਥਣ, ਬਿਲਕੁਲ ਜੀ, ਚਾਰੋਂ ਰਬੜ ਲਾਈਨਰ ਕਲਸਟਰ ਇਹ ਸਾਰਾ ਚਾਰੋਂ ਥਣਾਂ ਨੂੰ ਇਕੱਠਿਆਂ ਨੂੰ ਲੱਗ ਜਾਂਦਾ ਤੇ ਸਾਰੇ ਇਕੱਠਿਆਂ ਨੂੰ ਇੱਕੋ ਜਿਹਾ ਦਬਾ ਦਿੰਦਾ ਤੇ ਇੱਕੋ ਜਿਹਾ ਸਾਰਿਆਂ ਚੋਂ ਦੁੱਧ ਕੱਢ ਲੈਂਦਾ ਜੀ।
ਠੀਕ ਹੈ ਜੀ। ਤੇ ਬਾਈ ਜੀ, ਜੇ ਕਿਸੇ ਨੇ ਆ ਕੇ ਲੈਣੀ ਹੋਵੇ ਕਿੱਥੇ ਆਉਣਾ ਪਊਗਾ ਜੀ ਮਸ਼ੀਨ?
ਹਾਂ, ਜਦੋਂ ਮਰਜ਼ੀ ਆ ਸਕਦਾ ਜੀ। ਸਾਡਾ ਮਾਛੀਵਾੜਾ ਸਾਹਿਬ ਹੈਗਾ, ਅੰਬੇਦਕਰ ਚੌਂਕ ਦੇ ਵਿੱਚ ਸਾਡਾ ਉੱਥੇ ਆਫਿਸ ਹੈਗਾ।
ਹਾਂਜੀ।
ਖੋਸਲਾ ਟੈਕ MILKING MACHINE, ਇਹ ਸਾਡਾ ਸੈਕਿੰਡ ਬ੍ਰਾਂਡ ਹੈਗਾ ਜੀ ਸੇਫ ਮਿਲਕ।
ਠੀਕ ਹੈ ਜੀ, ਸੇਫ ਮਿਲ ਗਈ।
ਖੋਸਲਾ ਟੈਕ ਸਾਡਾ ਫਸਟ ਬ੍ਰਾਂਡ ਹੈਗਾ, ਇਹ ਸਾਡਾ ਸੈਕਿੰਡ ਬ੍ਰਾਂਡ ਹੈਗਾ ਜੀ। ਅਸੀਂ ਇਹ ਸਸਤੇ ਦੇ ਵਿੱਚ ਮਾਡਲ ਵੀ ਲਾਂਚ ਕੀਤਾ ਹੈਗਾ।
ਠੀਕ ਹੈ ਜੀ। ਤੇ ਬਾਕੀ ਆਪਾਂ ਸਕਰੀਨ ਦੇ ਉੱਤੇ ਨੰਬਰ ਦੇ ਦਾਂਗੇ, ਤੁਸੀਂ ਇੱਥੇ ਪਹੁੰਚ ਕੇ ਵੀ ਇਹ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ।
ਬਿਲਕੁਲ।
ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।